ਸਭ ਕੁਝ ਉਹਨਾਂ ਦੇ ਹੱਥ ਵੱਸ ਹੀ ਹੁੰਦਾ, ਵਾਹਿਗੁਰੂ ਦੇ ਹੱਥ ਵੱਸ ਹੀ ਹੁੰਦਾ ਸਭ ਕੁਝ। ਕਰੇ ਕਰਾਵੇ ਆਪੇ ਆਪ। ਉਹਨਾਂ ਨੇ ਸਭ ਕੁਝ ਕੀਤਾ, ਸਭ ਕੁਝ ਦੇ ਵੀ ਦਿੱਤਾ ਸੰਗਤ ਨੂੰ।
ਸ਼ਿਵਰਾਤਰੀ ਦਾ ਮੇਲਾ ਲੱਗਿਆ ਹੁੰਦਾ ਹੈ, ਉੱਥੇ ਸਾਰੇ ਸਿੱਧ ਇਕੱਠੇ ਹੋਏ ਹੁੰਦੇ ਆ ਤੇ ਫਿਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਵੇਖਦੇ ਆ ਉਹ ਫਿਰ ਸਵਾਲ ਕਰਦੇ ਆ ਤਰ੍ਹਾਂ ਤਰ੍ਹਾਂ ਦੇ।
ਬਾਬੇ ਨਾਨਕ ਨਾਲ ਜਦੋਂ ਗੋਸ਼ਟ ਕੀਤੀ ਸੀ ਤੇ ਉਹ ਕਹਿੰਦੇ ਸੀ ਕਿ ਅਸੀਂ ਲੁਕਣ ਮੀਚੀ ਖੇਡਣੀ ਇਹਨਾਂ ਦੇ ਨਾਲ, Guru Nanak ਜੀ ਨਾਲ ਲੁਕਣ ਮੀਚੀ ਖੇਡੀ ਸੀ ਨਾ।
ਸਿੱਧ ਕਹਿੰਦੇ।
ਹਾਂਜੀ, ਤੇ ਫਿਰ ਸਿੱਧਾਂ ਨੂੰ ਬਾਬੇ ਨਾਨਕ ਨੇ ਕਿਹਾ ਕਿ ਤੁਸੀਂ ਲੁਕੋ ਤੇ ਮੈਂ ਲੱਭ ਲੂੰਗਾ। ਤੇ ਸਿੱਧ ਕੋਈ ਮੱਛੀ ਬਣ ਗਿਆ, ਕੋਈ ਕੁਛ, ਕੋਈ ਕੁਛ, ਹਨਾ, ਕੋਈ ਬੰਗਲਾ ਰੂਪ ਵਟਾਲੇ ਉਹਨਾਂ ਨੇ, ਤੇ Guru Nanak ਨੇ ਝੱਟ ਲੱਭ ਲਏ।
ਜੀ, ਰੂਪ ਵਟਾਲੇ।
ਤੇ ਜਦੋਂ Guru Nanak ਦੀ ਵਾਰੀ ਆਈ ਤੇ ਉਹ ਕਹਿੰਦੇ ਬਾਲੇ ਮਰਦਾਨੇ ਨੂੰ ਵੀ ਮੈਂ ਲੁਕਣ ਲੱਗਾ ਵਾਂ, ਤੇ ਜਦੋਂ ਸਿੱਧ ਹਾਰ ਮੰਨ ਲੈਣਗੇ ਤੇ ਉਦੋਂ ਮੇਰੀਆਂ ਖੜਾਵਾਂ ਧੋ ਕੇ ਨਾ, ਪਵੇ ਜਿਹੜੇ ਆ, ਤੇ ਖੜਾਵਾਂ ਧੋ ਕੇ ਰੱਖ ਦਿਓ ਤੇ ਮੈਂ ਆਪੇ ਆ ਜਾਊਂਗਾ।
ਤੇ ਉੱਥੇ ਫਿਰ ਸਿੱਧਾਂ ਨੂੰ ਕਹਿਣਾ ਪਿਆ ਸੀ, Dhan Nanak Teri Vaddi kmaai।
ਉਹਨਾਂ ਦੀ ਯਾਦ ਵਿੱਚ ਨਾ ਉੱਥੇ ਖੂਹੀ ਲਗਵਾਈ ਅੱਠ ਭੁਜੀ, ਜੋ ਕਿ ਸੁੱਕੇ ਬੱਚੇ ਜਿਹੜੇ ਹਰੇ ਹੁੰਦੇ ਨੇ ਉੱਥੇ।
ਅੱਛਾ ਜੀ।
ਅਠਰਾ ਦੀ ਬਿਮਾਰੀ ਵਾਲੇ ਬੱਚੇ ਠੀਕ ਹੁੰਦੇ ਨੇ।
ਅੱਛਾ ਜੀ, ਇੱਧਰ ਤਾਂ ਆਓ।
ਹਾਂਜੀ।
ਤੁਸੀਂ ਘਬਰਾ ਕਾਹਤੇ ਜਾਂਦੇ ਹੋ, ਮੈਨੂੰ ਇਹ ਦੱਸੋ?
ਨਹੀਂ, ਨਹੀਂ, ਨਹੀਂ।
ਮਾਈਕ ਦੇ ਅੱਗੇ ਘਬਰਾਉਂਦੇ ਕਾਹਤੋਂ ਤੁਸੀਂ?
ਨਹੀਂ, ਨਹੀਂ, ਨਹੀਂ ਜੀ।
ਮਾਝੇ ਵਾਲੇ ਤਾਂ ਤੋਪਾਂ ਦੇ ਮੂਹਰੇ ਨਹੀਂ ਘਬਰਾਉਂਦੇ।
ਅਸੀਂ ਤੇ ਹੜ੍ਹ ਆਇਆ ਤਾਂ ਨਹੀਂ ਘਬਰਾਏ ਤੇ।
ਹਾਂ।
ਕੋਈ ਨਹੀਂ, ਉਹਦੀ ਮੌਜ ਆ, ਜਿਵੇਂ ਭਾਵੇ ਤਿਵੇਂ ਰੱਖੇ।
ਦੋਸਤੋ, ਹਾਲ ਹੀ ਦੇ ਵਿੱਚ ਹੜ੍ਹ ਆਏ ਸੀ ਗੁਰਦਾਸਪੁਰ ਦੇ ਵਿੱਚ, ਬਹੁਤ ਵੱਡਾ ਨੁਕਸਾਨ ਹੋਇਆ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ। ਲੋਕੀ ਸੋਚਦੇ ਹੋਣੇ ਵੀ ਗੁਰਦਾਸਪੁਰੀਆਂ ਨੇ, ਪੰਜਾਬੀਆਂ ਨੇ ਤਾਂ ਖਤਮ ਹੋ ਜਾਣਾ, ਪਰ ਆਹ ਤਸਵੀਰ ਤੁਸੀਂ ਵੇਖੋ, ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ ਔਰ ਇਹ ਗੁਰਦਾਸਪੁਰੀਏ ਫੇਰ ਪਹੁੰਚ ਗਏ ਆ। ਇਹ ਮਦਦ ਮੰਗਣ ਨਹੀਂ ਪਹੁੰਚੇ, ਮਦਦ ਕਰਨ ਲਈ ਪਹੁੰਚੇ ਆ, ਸੇਵਾ ਕਰਨ ਲਈ ਪਹੁੰਚੇ ਆ। ਮਾਤਾ ਜੀ ਇੱਥੇ ਮੌਜੂਦ ਨੇ, ਬਜ਼ੁਰਗ ਮੌਜੂਦ ਨੇ। ਬਾਪੂ ਜੀ, ਲੋਕੀ ਤਾਂ ਸੋਚਦੇ ਹੋਣੇ ਤੁਸੀਂ ਖਤਮ ਹੋ ਜਾਣਾ।
ਇਹ ਸਿੱਖ ਕੌਮ ਖਤਮ ਨਹੀਂ ਹੋ ਸਕਦੀ ਕਿਤੇ ਵਾਸਤੇ ਵੀ, ਇਹ ਸੇਵਾ ਵਾਸਤੇ ਆ। ਜਿੱਥੇ ਵੀ ਹੋਵੇ ਸੇਵਾ ਉੱਥੇ ਕਰਨ ਵਾਲੇ ਆ। ਇਹ ਕੌਮ ਐਸੀ ਆ। ਹਾਂਜੀ
ਜੀ। ਸਾਰੇ ਤੁਸੀਂ ਗੁਰਦਾਸਪੁਰ ਦੇ ਆ?
ਇਹ ਸਾਰਾ ਗੁਰਦਾਸਪੁਰ, ਗੁਰਦਾਸਪੁਰ ਜ਼ਿਲ੍ਹਾ ਅਚਲ ਸਾਹਿਬ ਤੋਂ।
ਅੱਛਾ ਜੀ।
ਹਾਂ।
ਅਚਲ ਸਾਹਿਬ ਤੋਂ, ਅਚਲ ਬਟਾਲੇ, ਜਿੱਥੇ Guru Nanak Dev ji ਮਹਾਰਾਜ ਜੀ ਨੇ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ ਸੀ ਸ਼ਿਵਰਾਤਰੀ ਵਾਲੇ ਦਿਨ, ਤੇ ਉੱਥੇ ਫਿਰ ਸਿੱਧਾਂ ਨੂੰ ਕਹਿਣਾ ਪਿਆ ਸੀ, Dhan Nanak Teri Vaddi kmaai। ਜਦੋਂ ਕਿੰਨੀ ਕਰਾਮਾਤਾਂ ਵਰਤੀਆਂ ਸਿੱਧਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ, ਤੇ ਕੋਈ ਤੋੜ ਨਹੀਂ ਉਹਨਾਂ ਨੂੰ ਲੱਭਿਆ। ਫਿਰ ਉਹਨਾਂ ਨੂੰ ਕਹਿਣਾ ਪਿਆ ਅੰਤ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਮਹਾਰਾਜ, ਤੁਸੀਂ ਉਸ ਅਗੰਮੀ ਜੋਤ ਦੇ ਮਾਲਕ ਹੋ, ਤੁਹਾਡੇ ਵਰਗਾ ਇਸ ਜਹਾਨ ਦੇ ਉੱਤੇ ਕੋਈ ਨਹੀਂ ਹੈਗਾ, ਤੁਹਾਡੀ ਕਮਾਈ ਧੰਨ ਹੈ। ਹੈ ਮਾਤਾ ਜੀ?
ਹਾਂਜੀ, ਹਾਂਜੀ, ਹਾਂਜੀ ਜੀ।
ਹਾਂ।
ਹਾਂਜੀ। ਠੀਕ ਹੈ ਜੀ।
ਤੇ ਗੁਰੂ ਨਾਨਕ ਸਾਹਿਬ ਜੀ ਦਾ ਉੱਥੇ ਵਿਆਹ ਵੀ ਹੋਇਆ ਬਟਾਲੇ।
ਹਾਂਜੀ, ਬਟਾਲੇ ਵਿਆਹ ਹੋਇਆ ਸੀ।
ਹਨਾ?
ਹਾਂਜੀ।
ਗੁਰਦੁਆਰਾ ਕੰਸ ਤੇ ਤੁਸੀਂ ਤਾਂ ਬੜੇ ਪਵਿੱਤਰ ਸਥਾਨ ਤੋਂ ਹੈਗੇ ਜੀ।
ਹਾਂਜੀ। ਹਾਂਜੀ, ਹਾਂਜੀ। ਅਗਲੇ ਵਿਆਹ ਤੋਂ ਅਗਲੇ ਦਿਨ ਫਲਾਈ ਸਾਹਿਬ ਵੀ ਗਏ ਸੀ ਬਾਬਾ ਨਾਨਕ ਜੀ।
ਅੱਛਾ ਜੀ।
ਹਾਂਜੀ, ਵਿਆਹ ਤੋਂ ਅਗਲੇ ਦਿਨ ਉੱਥੇ ਵੀ ਮੇਲਾ ਬੜਾ ਲੱਗਦਾ।
ਅੱਛਾ ਜੀ।
ਹਾਂਜੀ, ਬਾਬੇ ਦਾ ਵਿਆਹ ਬੜੀ ਧੂਮ ਧਾਮ ਨਾਲ ਹੁੰਦਾ।
ਜੀ।
ਬਹੁਤ ਧੂਮ ਧਾਮ ਨਾਲ ਹੁੰਦਾ।
ਤੇ ਮਾਤਾ ਜੀ, ਮੈਂ ਦੇਖਦਾ ਸੀਗਾ, ਮੈਂ ਵੀ ਕਿਉਂਕਿ ਕਵਰੇਜ ਕਰਨ ਗਿਆ ਸੀ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ, ਉੱਥੇ ਬੜੀ ਤਬਾਹੀ ਮਚੀ ਹੋਈ ਸੀ, ਖੇਤ ਸਾਰੇ ਦੇ ਸਾਰੇ ਤਬਾਹ ਹੋ ਗਏ ਸੀ।
ਬੜਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਚਲੋ।
ਤੁਸੀਂ ਫਿਰ ਵੀ ਤੁਸੀਂ ਸੇਵਾ ਕਰਨ ਆ ਗਏ ਹੋ?
ਚਲੋ, ਮਾਲਕ ਨੇ ਸਾਨੂੰ ਸੱਦਿਆ ਹੀ, ਆ ਗਏ ਆ। ਉਹਨਾਂ ਹੀ ਸਭ ਕੁਝ ਉਹਨਾਂ ਦੇ ਹੱਥ ਵੱਸ ਹੀ ਹੁੰਦਾ, ਵਾਹਿਗੁਰੂ ਦੇ ਹੱਥ ਵੱਸ ਹੀ ਹੁੰਦਾ ਸਭ ਕੁਝ।
ਹਾਂ।
ਕਰੇ ਕਰਾਵੇ ਆਪੇ ਆਪ। ਉਹਨਾਂ ਨੇ ਸਭ ਕੁਝ ਕੀਤਾ, ਸਭ ਕੁਝ ਦੇ ਵੀ ਦਿੱਤਾ ਸੰਗਤ ਨੂੰ।
ਹਾਂਜੀ ਹਾਂਜੀ, ਕੋਈ ਨਹੀਂ, ਉਹਦੀ ਮੌਜ ਆ, ਜਿਵੇਂ ਭਾਵੇ ਤਿਵੇਂ ਰੱਖੇ।
ਤੇ ਹੁਣ ਬਾਪੂ ਜੀ, ਖੇਤਾਂ ਦਾ ਕੀ ਹਾਲ ਹੈ ਜੀ ਵੈਸੇ?
ਖੇਤਾਂ ਦੀ ਬਿਆਈ ਹੋ ਰਹੀ ਆ, ਜਿਹੜੇ ਪੱਧਰੇ ਕੀਤੇ ਉਹ ਖੇਤਾਂ ਦੀ ਬਿਆਈ ਹੋ ਰਹੀ ਆ।
ਠੀਕ ਹੈ।
ਇੱਥੇ ਹਰ ਸਾਲ ਅਸੀਂ ਆਉਂਦੇ, ਹਰ ਸਾਲ ਹੀ।
ਅੱਛਾ ਜੀ।
ਇਹ ਜਗ੍ਹਾ ਤੇ।
ਠੀਕ ਹੈ।
ਇੱਥੋਂ ਬਾਅਦ ਅਸੀਂ ਬਾਬੇ ਉੱਥੇ ਜਗਰਾਵੀਂ ਜਾਈਦਾ, ਮਹਿੰਦੀਆਣਾ ਸਾਹਿਬ, 8 ਦਿਨ ਦੀ ਸੇਵਾ ਉੱਥੇ ਹੁੰਦੀ ਸਾਡੇ ਕੋਲ।
ਅੱਛਾ ਜੀ। ਮੈਂ ਇੱਕ ਵਾਰ ਦਿਖਾ ਦਾਂ, ਇੱਧਰ ਤਾਂ ਮਾਤਾ ਜੀ ਹੋਰੀ ਬੈਠੇ ਆ, ਮਾਤਾ ਜੀ ਇੱਧਰ ਨੌਜਵਾਨ ਬੱਚੇ ਵੀ ਬੈਠੇ ਹੋਏ ਆ, ਬਜ਼ੁਰਗ ਵੀ ਸਾਰੇ ਉੱਧਰ ਵੀ ਬੈਠੇ ਹੋਏ ਆ। ਫਿਰ ਇੱਧਰ ਚਲੇ ਜਾਵਾਂ ਜੀ ਮੈਂ? ਲੰਗਰ ਪੱਕ ਰਿਹਾ ਹੈ। ਇਹ ਉਹ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਰੇ ਪਰਿਵਾਰ ਨੇ ਇਕੱਠਿਆਂ ਮਿਲ ਕੇ ਆਸਾ ਦੀ ਵਾਰ ਦਾ ਅੰਮ੍ਰਿਤ ਵੇਲੇ ਕੀਰਤਨ ਕੀਤਾ ਸੀ ਔਰ ਇੱਥੋਂ ਫਿਰ ਉਸ ਤੋਂ ਬਾਅਦ ਸਾਰਾ ਦਾ ਸਾਰਾ ਪਰਿਵਾਰ ਵਿਛੜ ਜਾਂਦਾ ਹੈ। ਮਾਤਾ ਜੀ ਅਲੱਗ ਹੋ ਜਾਂਦੇ ਨੇ, ਗੁਰੂ ਕੇ ਮਹਿਲ ਅਲੱਗ ਹੋ ਜਾਂਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਅਲੱਗ ਹੋ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਸ਼ਹਾਦਤਾਂ ਹੁੰਦੀਆਂ ਨੇ ਜੰਗ ਦੇ ਮੈਦਾਨ ਦੇ ਵਿੱਚ ਤੇ ਸਰਹੰਦ ਦੀ ਦੀਵਾਰਾਂ ਦੇ ਵਿੱਚ। ਲੇਕਿਨ ਖਾਲਸਾ ਹਲੇ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਚੜ੍ਹਦੀ ਕਲਾ 'ਚ ਪੂਰਾ?
ਹਾਂਜੀ, ਪੂਰਾ ਜੀ, ਪੂਰਾ ਚੜ੍ਹਦੀ ਕਲਾ ਦੇ ਵਿੱਚ ਵਾ। ਅਸੀਂ ਇੱਥੇ 15-16 ਸਾਲ ਤੋਂ ਲੰਗਰ ਲਾਉਣ ਆਉਂਦੇ ਆ। ਸਾਡੇ ਨਾਲ ਕੁਝ ਸੰਗਤ ਗੁਰਦਾਸਪੁਰ ਦੀ ਆ, ਬਟਾਲਾ ਦੀ ਆ, ਕੁਝ ਸੰਗਤ ਜਿਹੜੀ ਅੰਮ੍ਰਿਤਸਰ ਦੇ ਆ। ਅਸੀਂ ਅੰਮ੍ਰਿਤਸਰ ਦੇ ਆ ਤੇ ਨਾਲ ਸਾਡੇ ਕੋਲ ਇਹ ਕੋ ਫਗਵਾੜੇ ਸਾਹਿਬ ਤੋਂ ਆਉਂਦੇ ਆ, ਉਹ ਬੀਬੀ ਇੱਧਰ ਹੋਰ ਵੀ ਸੰਗਤ ਸਾਡੀ ਫਗਵਾੜੇ ਤੋਂ ਕਾਫੀ ਜੁੜੀ ਆ।
ਉਹ ਮਾਝੇ ਵਾਲੇ ਸਾਰੇ?
ਅਸੀਂ ਸਾਰੇ ਮਾਝੇ ਦੇ ਬੰਦੇ ਆ।
ਆਜੋ, ਆਜੋ। ਆਪਾਂ Guru Nanak ਪਾਤਸ਼ਾਹ ਜੀ ਮਹਾਰਾਜ ਨੇ ਉੱਥੇ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ।
ਮਹਾਰਾਜ Guru Nanak ਹਾਂਜੀ, ਹਾਂਜੀ।
ਤੇ ਆਜੋ ਮਾਝੇ ਵਾਲਿਓ, ਚੜ੍ਹਦੀ ਕਲਾ। ਇੱਧਰ, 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 ਇੱਧਰ ਹੋ ਲਾ, ਉੱਧਰ ਚਲਾ ਗਿਆ ਉਹ, ਇੱਧਰ ਆ। ਮਾਝੇ ਵਾਲੇ ਦੀ ਤਾਂ ਯਾਰ ਬੋਲੀ ਇੰਨੀ ਵਧੀਆ ਹੁੰਦੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮਾਝੇ ਆਏ, ਮੈਂ ਤਾਂ ਮਾਝੇ ਵਾਲੇ ਤਾਂ ਘਬਰਾਉਂਦੇ ਨਹੀਂ, ਇਹ ਕਾਹਤੋਂ ਘਬਰਾਈ ਜਾਂਦੇ ਆ?
ਵੈਸੇ ਸੰਗ ਦਾ।
ਤੁਹਾਡੀ ਤਾਂ ਬਾਬਾ ਜੀ ਬੋਲੀ ਵੀ ਇੰਨੀ ਸੋਹਣੀ ਲੱਗਦੀ ਆ ਨਾ।
ਹਾਂਜੀ, ਹਾਂਜੀ।
ਸਿੱਧੀ ਤੁਹਾਡੀ ਬੋਲੀ ਜਿੱਦਾਂ।
ਅਸਲ ਪੰਜਾਬੀ ਭਾਸ਼ਾ ਜਿਹੜੀ ਆ, ਜੋ ਮਾਝੇ ਵਾਲੇ ਬੋਲਦੇ, ਉਹ ਅਸਲ ਪੰਜਾਬੀ ਆ, ਪਰ ਜਿਹਨੂੰ ਬੋਲਦੇ ਆ। ਤੇ ਬਾਕੀ ਸਾਡੀਆਂ ਇਹ ਬੀਬੀਆਂ।
ਮਾਤਾ ਜੀ ਤੋਂ ਪੁੱਛ ਲੈਂਦੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਝੇ ਦੇ ਇਲਾਕੇ ਤੋਂ ਮਾਤਾ ਜੀ?
ਹਾਂਜੀ, ਆ।
ਪਿੱਛੇ ਘਰਾਂ ਦਾ ਕੀ ਹਾਲ ਹੈ?
ਇਸ ਤਰ੍ਹਾਂ ਹੀ ਹੈ, ਠੀਕ ਹੀ ਆ ਘਰਾਂ ਦਾ ਹਾਲ।
ਇਹ ਉਹ ਜਗ੍ਹਾ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਘਰ ਛੱਡਤਾ ਸੀ, ਆਪਣਾ ਕਿਲ੍ਹਾ ਛੱਡਤਾ ਸੀ, ਹੈ ਨਾ? ਤੇ ਇੱਥੇ ਆ ਕੇ ਫਿਰ ਆਸਾ ਦੀ ਵਾਰ ਦਾ ਕੀਰਤਨ ਵੀ ਕੀਤਾ ਤੇ ਉਹ ਤੋਂ ਬਾਅਦ ਫਿਰ ਸਾਰਾ ਪਰਿਵਾਰ ਵਿਛੜ ਗਿਆ। ਇੱਥੇ ਆ ਕੇ ਤੁਹਾਨੂੰ ਜਿੱਦਾਂ ਬਾਬਾ ਜੀ ਦੱਸ ਰਹੇ, 15-16 ਸਾਲ ਤੋਂ ਤੁਸੀਂ ਆ ਰਹੇ ਹੋ ਨਾ, ਕੀ ਤੁਹਾਨੂੰ ਮਹਿਸੂਸ ਹੁੰਦਾ ਇੱਥੇ?
ਦੁੱਖ ਮਹਿਸੂਸ ਹੁੰਦਾ ਜੀ।
ਸੋ ਇਹ ਸਾਰੇ ਮਾਝੇ ਦਾ ਇਲਾਕਾ।
ਹਾਂਜੀ, ਹਾਂਜੀ।
ਤੇ ਤੁਸੀਂ ਬਾਬਾ ਜੀ, ਤੁਸੀਂ ਉਹ ਇੱਧਰ ਤਾਂ ਆਓ। ਤੁਸੀਂ ਘਬਰਾ ਕਾਹਤੇ ਜਾਂਦੇ ਹੋ, ਮੈਨੂੰ ਇਹ ਦੱਸੋ।
ਨਹੀਂ।
ਮਾਈਕ ਦੇ ਅੱਗੇ ਘਬਰਾਉਂਦੇ ਕਾਹਤੋਂ ਤੁਸੀਂ?
ਨਹੀਂ, ਨਹੀਂ, ਨਹੀਂ ਜੀ।
ਮਾਝੇ ਵਾਲੇ ਤਾਂ ਤੋਪਾਂ ਦੇ ਮੂਹਰੇ ਨਹੀਂ ਘਬਰਾਉਂਦੇ।
ਅਸੀਂ ਤੇ ਹੜ੍ਹ ਆਇਆ ਤੇ ਤਾਂ ਨਹੀਂ ਘਬਰਾਏ ਤੇ।
ਹਾਂ।
ਹੈਂ?
ਤੇ ਜਦੋਂ ਮੈਂ ਉੱਥੇ ਗਿਆ, ਮੈਂ ਪੁੱਛਿਆ ਜਦੋਂ, ਮੈਂ ਕਿਹਾ ਜੰਗ ਲੱਗ ਜਾਂਦੀ ਹੈ ਕਦੇ ਪਾਕਿਸਤਾਨ ਨਾਲ, ਮੈਂ ਕਿਹਾ ਤੁਹਾਨੂੰ ਡਰ ਨਹੀਂ ਲੱਗਦਾ?
ਮਹਾਰਾਜ ਦੀ ਸੇਵਾ ਕਰਨ ਨਹੀਂ।
ਕਹਿੰਦੇ ਸਾਡਾ ਦਿਲ ਕਰਦਾ ਅਸੀਂ ਆਪ ਜਾਈਏ ਅੱਗੇ।
ਹਾਂਜੀ, ਹਾਂਜੀ।
ਤੇ ਤੁਸੀਂ ਮਾਈਕ ਦੇ ਅੱਗੇ ਘਬਰਾਉਣ ਲੱਗ ਜਾਂਦੇ ਹੋ।
ਨਹੀਂ, ਨਹੀਂ ਜੀ। ਹਾਂਜੀ, ਅਸੀਂ ਤੇ ਮਹਾਰਾਜ ਦੀ ਸਾਡੀ ਕਿਰਪਾ, ਸੰਤਾਂ ਦੇ ਨਾਲ ਜਿੱਥੇ ਸੇਵਾ ਚੱਲਦੀ, ਅਸੀਂ ਉੱਥੇ ਜਾਂਦੇ ਹਾਂ। ਇੱਦਾਂ ਹੀ ਸੰਗਤ ਜਾਂਦੀ ਨਾਲ ਸੇਵਾ ਦੇ ਨਾਲ।
ਤੇ ਨੌਜਵਾਨ ਵੀ ਨਾਲ ਪੂਰਾ ਪੂਰਾ ਸਾਥ ਦੇ ਰਹੇ ਆ। ਕਿੱਦਾਂ? ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਗੱਲਬਾਤ ਕਰ ਰਿਹਾ ਸੀ ਮੈਂ, ਕਿਉਂਕਿ ਹੁਣ ਗਿਆ ਜਦੋਂ ਗੁਰਦਾਸਪੁਰ ਤਾਂ ਕਾਫੀ ਹੜ੍ਹ ਆਏ ਜਦੋਂ, ਤੇ ਕਾਫੀ ਖੇਤਾਂ ਦਾ ਵੀ ਬੁਰਾ ਹਾਲ ਸੀਗਾ, ਘਰਾਂ ਦਾ ਵੀ ਬੁਰਾ ਹਾਲ ਸੀਗਾ। ਹੁਣ ਕਿੱਦਾਂ ਦਾ ਕਿ ਪਿੱਛੇ?
ਹਾਂਜੀ, ਹੁਣ ਵਧੀਆ, ਠੀਕ ਹੈ।
ਸਹੀ ਚੱਲਦਾ?
ਹਾਂਜੀ।
ਚਲੋ ਬਾਬਾ ਜੀ, ਅਸਥਾਨ ਬਾਰੇ ਥੋੜਾ ਦੱਸੋਗੇ, ਕਿੱਦਾਂ Guru Nanak ਦੇਵ ਜੀ ਮਹਾਰਾਜ ਜੀ ਨੇ ਕਿੱਦਾਂ ਗੋਸ਼ਟੀ ਹੋਈ, ਸਿਧਾਂ ਦੇ ਨਾਲ ਕੀ ਗੱਲਬਾਤ ਹੋਈ ਉਹਨਾਂ ਦੀ?
ਉਹਨਾਂ ਦੀ ਸਿਧਾਂ ਦੇ ਨਾਲ ਹੋਈ, ਉਹਨਾਂ ਨੇ ਲੁਕਣ ਮਿੱਚੀ ਖੇਡੀ ਹੈਗੀ ਪਹਿਲਾਂ।
ਸਿਧਾਂ ਨੇ?
ਹਾਂ, ਸਿਧਾਂ ਨੇ ਬਾਬਿਆਂ ਨਾਲ।
ਅੱਛਾ ਜੀ।
ਤੇ ਉਹਨਾਂ ਦੇ ਮੁੜ ਕੇ ਪਰਦਖਣਾ ਕੀਤੀ, ਮੁੜ ਕੇ ਉਹਨਾਂ ਨੂੰ ਕੋਈ ਬੁਝਾਰਤ ਨਹੀਂ ਉਹਨਾਂ ਦੀ ਬੁੱਝੀ ਗਈ। ਕੌਤਕ ਤਿੰਨ ਕੀਤੇ ਆ, ਤਿੰਨ ਵਾਰ ਉਹਨਾਂ ਕੀਤੇ, ਤਿੰਨ ਹੀ Guru Nanak ਸਾਹਿਬ ਨੇ ਬੁੱਝ ਲਏ। ਉਹ Guru Nanak ਸਾਹਿਬ ਦਾ ਇੱਕੋ ਹੀ ਝੱਲਿਆ ਨਹੀਂ ਗਿਆ ਉਹਨਾਂ ਕੋਲ।
ਅੱਛਾ ਜੀ। ਇਹ ਜਿਹੜੀ ਸਾਖੀ ਹੈ ਬੜੀ ਪਿਆਰੀ ਹੈ। Guru Nanak ਦੇਵ ਜੀ ਮਹਾਰਾਜ ਜੀ ਦੀ ਸੁਮੇਰ ਪਰਬਤ ਦੇ ਉੱਤੇ ਵੀ ਗੋਸ਼ਟੀ ਹੁੰਦੀ ਹੈ ਸਿਧਾਂ ਦੇ ਨਾਲ, ਤੇ ਫਿਰ ਅਚਲ ਬਟਾਲੇ ਜਦੋਂ Guru Nanak ਪਾਤਸ਼ਾਹ ਜੀ ਮਹਾਰਾਜ ਦੁਬਾਰਾ ਪੰਜਾਬ 'ਚ ਆ ਜਾਂਦੇ ਆ, ਫਿਰ ਅਚਲ ਬਟਾਲੇ ਮੁਲਾਕਾਤ ਹੁੰਦੀ ਹੈ। ਸ਼ਿਵਰਾਤਰੀ ਦਾ ਮੇਲਾ ਲੱਗਿਆ ਹੁੰਦਾ ਹੈ, ਉੱਥੇ ਸਾਰੇ ਸਿੱਧ ਇਕੱਠੇ ਹੋਏ ਹੁੰਦੇ ਆ। ਤੇ ਫਿਰ ਜਦੋਂ Guru Nanak ਪਾਤਸ਼ਾਹ ਜੀ ਮਹਾਰਾਜ ਨੂੰ ਵੇਖਦੇ ਆ ਉਹ, ਫਿਰ ਸਵਾਲ ਕਰਦੇ ਆ ਤਰ੍ਹਾਂ ਤਰ੍ਹਾਂ ਦੇ, ਜਿੱਦਾਂ ਬਾਬਾ ਜੀ ਦੱਸ ਰਹੇ ਬੁਝਾਰਤਾਂ ਪਾਉਂਦੇ ਆ, ਜਿੱਦਾਂ ਬਾਬਾ ਜੀ ਦੱਸ ਰਹੇ ਲੁਕਣ ਮਿੱਚੀ ਵੀ ਖੇਡਣ ਦੀ ਕੋਸ਼ਿਸ਼ ਕੀਤੀ, ਰੂਪ ਵੀ ਵਟਾਉਣ ਦੀ ਕੋਸ਼ਿਸ਼ ਕੀਤੀ ਹੈ ਨਾ। ਲੇਕਿਨ Guru Nanak ਪਾਤਸ਼ਾਹ ਜੀ ਮਹਾਰਾਜ ਤਾਂ ਉਸ ਅਕਾਲ ਪੁਰਖ ਦੇ ਰੂਪ ਸੀਗੇ, ਉਹ ਸਾਰੇ ਉਹਨਾਂ ਦੀਆਂ ਬੁਝਾਰਤਾਂ ਬੁੱਝਦੇ ਰਹੇ। ਤੇ ਅੰਤ ਵੇਲੇ ਜਦੋਂ ਸਾਰਾ ਕੁਝ ਕਰਕੇ ਹਾਰ ਗਏ ਸਿੱਧ, ਫਿਰ ਸਿੱਧਾਂ ਨੂੰ ਕਹਿਣਾ ਪਿਆ ਇਹ ਗੱਲ ਕਿ Guru Nanak ਪਾਤਸ਼ਾਹ ਜੀ ਮਹਾਰਾਜ, ਆਪ ਬਹੁਤ ਵੱਡੀ ਦਾਤ ਉਸ ਪਰਮਾਤਮਾ ਦੀ, ਉਹ ਅਜ਼ਮਤ ਲੈ ਕੇ ਇਸ ਧਰਤੀ ਦੇ ਉੱਤੇ ਆਏ ਹੋਏ ਹੋ, ਤੇ ਤੁਹਾਡੇ ਵਰਗਾ ਇਸ ਦੁਨੀਆ ਦੇ ਉੱਤੇ ਕੋਈ ਨਹੀਂ ਹੈਗਾ। Dhan Nanak Teri vaddi kmaai। ਮਾਤਾ ਜੀ ਨੂੰ ਜ਼ਰੂਰ ਪੁੱਛਾਂਗੇ। ਮਾਤਾ ਜੀ ਨੂੰ ਲੱਗਦਾ ਬੈਠਣ 'ਚ ਵੀ ਪ੍ਰੋਬਲਮ ਹੈਗੀ ਆ, ਫਿਰ ਵੀ ਪਹੁੰਚੇ ਹੋਏ ਆ। ਹੈ ਮਾਤਾ ਜੀ, ਬੈਠਣ 'ਚ ਵੀ ਪ੍ਰੋਬਲਮ ਲੱਗਦੀ ਤੁਹਾਨੂੰ?
ਲੱਗਦੀ ਆ।
ਨਾ ਮਾਤਾ ਦਾ ਤੇ
ਲੱਗਦੀ ਲੱਗਦੀ ਆ।
ਘਰ ਇੱਥੇ ਹੀ ਲਾਗੇ ਆ? ਉੱਥੇ? ਅੱਛਾ, ਉੱਥੇ।
ਮੈਂ ਅਚਲ ਸਾਹਿਬ ਦੇ ਘਰ ਰਹਿੰਦੀ ਆ।
ਅੱਛਾ ਜੀ।
ਅਚਲ ਸਾਹਿਬ ਦੇ ਘਰ 'ਚ ਰਹਿੰਦੀ ਆ।
ਅੱਛਾ ਜੀ।
ਹਾਂਜੀ, ਲਾਗੇ ਹੀ ਆ।
ਤੇ ਤੁਸੀਂ ਤਾਂ ਹਰ ਸਾਲ ਆਉਂਦੇ ਹੋਣੇ ਇੱਥੇ?
ਹਾਂਜੀ, ਆ ਜਾਂਦੇ ਨੇ।
ਹਰ ਸਾਲ ਤੇ ਇੱਥੇ ਆਈਦਾ, ਉੱਥੇ ਰੋਜ਼ ਜਾਈਦਾ ਵਾ।
ਅੱਛਾ ਜੀ।
ਬਾਬਾ ਜੀ ਦੇ ਘਰ ਨਾ ਸਾਡੇ ਲਾਗੇ ਹੀ ਆ।
ਅੱਛਾ ਜੀ।
ਅਸੀਂ ਤੁਰ ਕੇ ਹੀ ਆ ਜੰਨੇ, ਨੇੜਾ ਹੀ ਆ।
ਇਤਿਹਾਸ ਬਾਰੇ ਜ਼ਰੂਰ ਦੱਸੋ, ਜਿਹੜਾ ਅਸੀਂ ਸੁਣਦੇ ਹਾਂ ਕਿ ਸਿੱਧਾਂ ਦੇ ਨਾਲ ਗੋਸ਼ਟੀ ਹੋਈ, ਸਿੱਧਾਂ ਨੇ ਸਵਾਲ ਕੀਤੇ, Guru Nanak ਪਾਤਸ਼ਾਹ ਜੀ ਜਵਾਬ ਦਿੰਦੇ ਰਹੇ ਤੇ ਉਹਨਾਂ ਨੇ ਕਰਾਮਾਤਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਸਿੱਧਾਂ ਨੇ Guru Nanak ਸਾਹਿਬ ਜੀ ਦੇ ਉੱਤੇ।
ਹਾਂਜੀ, ਸਿੱਧਾਂ ਨਾਲ ਗੋਸ਼ਟ ਕੀਤੀ ਸੀ ਨਾ ਬਾਬੇ ਨਾਨਕ ਨਾਲ। ਜਦੋਂ ਗੋਸ਼ਟ ਕੀਤੀ ਸੀ ਤੇ ਉਹ ਕਹਿੰਦੇ ਸੀ ਕਿ ਅਸੀਂ ਲੁਕਣ ਮੀਚੀ ਖੇਡਣੀ ਇਹਨਾਂ ਦੇ ਨਾਲ, Guru Nanak ਜੀ ਨਾਲ ਲੁਕਣ ਮੀਚੀ ਖੇਡੀ ਸੀ ਨਾ।
ਸਿੱਧ ਕਹਿੰਦੇ?
ਹਾਂਜੀ। ਤੇ ਫਿਰ ਸਿੱਧਾਂ ਨੂੰ ਬਾਬੇ ਨਾਨਕ ਨੇ ਕਿਹਾ ਕਿ ਤੁਸੀਂ ਲੁਕੋ ਤੇ ਮੈਂ ਲੱਭ ਲੂੰਗਾ। ਤੇ ਸਿੱਧ ਕੋਈ ਮੱਛੀ ਬਣ ਗਿਆ, ਕੋਈ ਕੁਛ, ਕੋਈ ਕੁਛ, ਹਨਾ?
ਜੀ, ਰੂਪ ਵਟਾਲੇ।
ਕੋਈ ਬੰਗਲਾ ਰੂਪ ਵਟਾਲੇ ਉਹਨਾਂ ਨੇ। ਤੇ Guru Nanak ਨੇ ਝੱਟ ਲੱਭ ਲਏ। ਤੇ ਜਦੋਂ Guru Nanak ਦੀ ਵਾਰੀ ਆਈ ਤੇ ਉਹ ਕਹਿੰਦੇ ਬਾਲੇ ਮਰਦਾਨੇ ਨੂੰ ਵੀ ਮੈਂ ਲੁਕਣ ਲੱਗਾ ਵਾਂ, ਤੇ ਜਦੋਂ ਸਿੱਧ ਹਾਰ ਮੰਨ ਲੈਣਗੇ ਤੇ ਉਦੋਂ ਮੇਰੀਆਂ ਖੜਾਵਾਂ ਧੋ ਕੇ ਨਾ, ਪਵੇ ਜਿਹੜੇ ਆ, ਤੇ ਖੜਾਵਾਂ ਧੋ ਕੇ ਰੱਖ ਦਿਓ ਤੇ ਮੈਂ ਆਪੇ ਆ ਜਾਊਂਗਾ। ਫਿਰ ਇਹਨਾਂ ਜਦੋਂ Guru Nanak ਜੀ ਤੇ ਉਹ ਤੇ ਪਾਉਣਾ ਪਾਣੀ ਤੇ ਸਭ ਕੁਛ ਹੀ ਇਸ ਤਰ੍ਹਾਂ ਹੀ ਵੀ ਜਾਲ ਨਾਲ ਜਾਲ ਬਣ ਗਏ, ਨਹੀਂ ਉਹਨਾਂ ਕੋਲੋਂ ਫਿਰ ਲੱਭਦੇ ਰਹੇ ਨਾ, ਬੜਾ ਚਿਰ ਲੱਭਿਆ, ਫਿਰ 8 ਦਿਨ ਲੱਭਦੇ ਰਹੇ, ਫਿਰ ਨਹੀਂ ਲੱਭੇ Guru Nanak ਜੀ। ਫਿਰ ਉਹਨਾਂ ਹਾਰ ਮੰਨੀ, ਫਿਰ Guru Nanak ਜੀ ਆਏ। ਫਿਰ ਉਹਨਾਂ ਨੇ, ਹਾਂਜੀ, ਸਿਧਾਂ ਨਾਲ ਗੋਸ਼ਟ ਕੀਤੀ ਉਹਨਾਂ ਨੇ। 33 ਕਰੋੜ ਦੇਵੀ ਦੇਵਤਾ ਚ ਸਭ ਚੱਲ ਕੇ ਆਏ ਆ ਤੇ ਇਹਦਾ ਨਾਂ ਅਚਲ ਸਾਹਿਬ ਆ। ਅਚਲ ਸਾਹਿਬ ਨਹੀਂ, ਅਚਲ ਸਾਹਿਬ ਸਾਡੇ ਮੂੰਹ ਚੜ੍ਹ ਗਿਆ। ਅਚਲ ਸਾਹਿਬ ਆ, 33 ਕਰੋੜ ਦੇਵੀ ਦੇਵਤਾ ਇੱਥੇ ਚੱਲ ਕੇ ਆਏ ਅਚਲ ਸਾਹਿਬ, ਤੇ ਇਹ ਨਹੀਂ ਕਿਤੇ ਗਏ।
ਅੱਛਾ, ਤਾਂ ਕਰਕੇ ਅਚਲ ਸਾਹਿਬ ਹੈ।
ਅਚਲ ਸਾਹਿਬ ਆ। 68 ਤੀਰਥਾਂ ਦਾ ਇਹ ਇੱਕ ਤੀਰਥ ਆ ਅਚਲ ਸਾਹਿਬ ਜਿਹੜਾ।
ਅੱਛਾ ਜੀ।
68 ਤੀਰਥਾਂ ਦਾ ਇੱਕ ਅਚਲ ਸਾਹਿਬ ਆ।
ਅੱਛਾ ਜੀ।
ਹਾਂ, ਹਾਂਜੀ, ਬਾਬਾ ਅਚਲ ਬਟਾਲੇ ਆਈ।
ਅੱਛਾ ਜੀ।
ਹਾਂਜੀ।
ਤੇ ਗੁਰੂ ਸਾਹਿਬ ਜੀ ਨੇ ਜਿੱਦਾਂ ਸਿੱਧ ਤਾਂ ਕੋਈ ਮੱਛੀ ਬਣ ਗਿਆ, ਕੋਈ ਕੁਛ ਬਣ ਗਿਆ, ਲੇਕਿਨ ਗੁਰੂ ਸਾਹਿਬ ਜੀ ਪੰਜਾਂ ਤੱਤਾਂ ਦੇ ਵਿੱਚ ਇੱਕ ਤਰੀਕੇ ਨਾਲ ਆਪਣਾ ਵਿਲੀਨ ਕਰ ਗਏ ਸੀ, ਹੈਂ?
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ, ਤਾਂ ਇਹ ਲੱਭ ਨਹੀਂ ਸਕੇ ਉਹ?
ਇਹ ਲੱਭ ਨਹੀਂ ਸਕੇ, 8 ਦਿਨ ਲੱਭਦੇ ਰਹੇ ਸੀ। ਫਿਰ ਉਹਨਾਂ ਹਾਰ ਮੰਨੀ ਸਿਧਾਂ ਨੇ ਵੀ ਅਸੀਂ ਹਾਰ ਗਏ ਆਂ, ਤੇ ਫਿਰ Guru Nanak ਜੀ ਉਸੇ ਵੇਲੇ ਆ ਗਏ। ਹਾਂਜੀ।
ਅੱਛਾ ਜੀ।
ਹਾਂਜੀ।
ਇਹ ਸੱਚੀ ਗੱਲ ਹੈ ਜੀ, ਜੋ ਨਿਮਾਣਾ ਬਣ ਜੇ, ਗੁਰੂ ਸਾਹਿਬ ਫਿਰ ਉਹਦੀ ਸੁਣ ਲੈਂਦੇ ਆ ਜਦੇ ਹੀ, ਹਨਾ?
ਹਾਂਜੀ, ਹਾਂਜੀ। ਹਾਂਜੀ, ਹੁਣ ਮੇਲਾ ਦੀਵਾਲੀ ਤੋਂ 9 ਦਿਨ ਬਾਅਦ ਨੌਮੀ, 10 ਦਿਨ ਬਾਅਦ ਦਸਵੀਂ, ਹਰ ਸਾਲ ਬਾਅਦ ਮੇਲਾ ਲੱਗਦਾ।
ਅੱਛਾ ਜੀ।
ਉੱਥੋਂ ਇੱਥੇ ਫਿਰ ਬੜੇ ਸਾਧ ਆਉਂਦੇ ਆ ਅਚਲ ਸਾਹਿਬ, ਬਹੁਤ ਜ਼ਿਆਦਾ ਮੇਲਾ ਭਰਵਾਂ ਲੱਗਦਾ।
ਅੱਛਾ ਜੀ।
ਹਾਂਜੀ।
ਜਿਹੜੇ ਦੂਜੇ ਹਿੰਦੂ ਸਾਧ ਵੀ ਹੈ?
ਸਾਰੇ ਹਿੰਦੂਆਂ ਦਾ ਅਚਲ ਸਾਹਿਬ ਦੇ ਨਾਲ ਹੀ ਨਾ, ਜਿਵੇਂ ਗੁਰਦੁਆਰਾ ਵਾ, ਇੱਧਰ ਦਰਬਾਰ ਸਾਹਿਬ ਆ, ਇੱਧਰਲੇ ਪਾਸੇ ਮੰਦਰ ਆ, ਜਿਵੇਂ ਹਰਿਮੰਦਰ ਸਾਹਿਬ ਦਾ ਵਿੱਚ ਆਉਂਦੀ ਸਰੋਵਰ ਆ, ਥੱਲੇ ਸਰੋਵਰ ਤੇ ਉੱਤੇ ਜਾਲ ਵਾ, ਇਸ ਤਰ੍ਹਾਂ ਮੰਦਰ ਵਾ।
ਅੱਛਾ ਜੀ।
ਹਾਂਜੀ, ਸਾਡਾ ਗੁਰਦੁਆਰਾ ਇੱਧਰਲੇ ਪਾਸੇ, ਇੱਧਰੋਂ ਜਾਈਏ ਤੇ ਮੰਦਰ ਖੱਬੇ ਪਾਸੇ ਆ। ਫਿਰ ਬਹੁਤ ਹਿੰਦੂਆਂ ਦਾ ਤੇ ਸਿੱਖਾਂ ਦਾ ਸਾਂਝਾ ਹੀ ਲੱਗਦਾ ਵਾ।
ਜੀ, ਜੀ, ਜੀ।
ਮੇਲਾ ਬਹੁਤ ਲੱਗਦਾ, ਕਿਤੇ ਆਇਓ ਤੇ ਦਰਸ਼ਨ ਕਰਿਓ।
ਜੀ, ਜ਼ਰੂਰ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਇਹ ਇਤਿਹਾਸ ਜੋ ਹੈ ਉਹਦੇ ਵਿੱਚ ਇਹ ਜ਼ਿਕਰ ਮਿਲਦਾ ਕਿ ਉਸ ਟਾਈਮ ਵੀ ਜਦੋਂ Guru Nanak ਪਾਤਸ਼ਾਹ ਆਏ, ਉੱਥੇ ਸ਼ਿਵਰਾਤਰੀ ਦਾ ਮੇਲਾ ਲੱਗਿਆ ਹੋਇਆ ਸੀ।
ਹਾਂਜੀ। ਹਾਂਜੀ, ਹਾਂਜੀ।
ਇਹਦਾ ਮਤਲਬ ਉਹ ਪੁਰਾਣਾ ਤੀਰਥ ਹੋਣਾ ਉੱਥੇ, ਹੈ ਨਾ?
ਜਿੱਥੇ ਕਿਤੇ ਤੀਰਥ ਹੀ ਨਾ।
ਅੱਠਾਂ ਤੀਰਥਾਂ ਦਾ ਇੱਕ ਤੀਰਥ ਹੈ।
ਉਹ ਤੇ ਹੈ ਵਾ ਜਿੱਥੇ Guru Nanak ਜੀ
Guru Nanak ਦੇਵ, ਜਦੋਂ ਬਾਬਾ ਗੁਰਦਿੱਤਾ ਜੀ ਵਿਆਹੁਣ ਆਏ ਆ ਨਾ, ਆਪਣੇ ਬੇਟੇ ਨੂੰ, ਆਹੋ।
ਆਹੋ।
ਬਾਬਾ ਗੁਰਦਿੱਤਾ ਜੀ ਦੀ, ਉਹਨਾਂ ਦੇ ਯਾਦ ਵਿੱਚ ਉਹਨਾਂ ਇੱਕ ਖੂਹੀ ਲਵਾਈ ਆ ਉੱਥੇ, ਹਾਂਜੀ। ਜੋ ਕਿ ਬਿਲਕੁਲ ਮੰਦਿਰ ਦੇ ਤੇ ਗੁਰਦੁਆਰਾ ਦੇ ਸੈਂਟਰ 'ਚ ਆ। ਹਾਂਜੀ, ਉਹਨਾਂ ਦੀ ਯਾਦ ਵਿੱਚ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਆਏ ਨੇ ਇੱਥੇ।
ਅੱਛਾ ਜੀ, ਜਦੋਂ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੋਇਆ।
ਉਹਨਾਂ ਦਾ ਵਿਆਹ ਹੋਇਆ ਤੇ ਉਹਨਾਂ ਨੇ ਬਾਬਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦੀ ਯਾਦ ਵਿੱਚ ਨਾ ਉੱਥੇ ਖੂਹੀ ਲਗਵਾਈ ਅੱਠ ਭੁਜੀ, ਜੋ ਕਿ ਸੁੱਕੇ ਬੱਚੇ ਜਿਹੜੇ ਹਰੇ ਹੁੰਦੇ ਨੇ ਉੱਥੇ।
ਹਾਂਜੀ।
ਅੱਛਾ ਜੀ।
ਅਠਰਾ ਦੀ ਬਿਮਾਰੀ ਵਾਲੇ ਬੱਚੇ ਠੀਕ ਹੁੰਦੇ ਨੇ।
ਅੱਛਾ ਜੀ।
ਹਾਂਜੀ, ਉਹ ਗੁਰਦੁਆਰਾ ਦਾ ਮੇਨ ਗੇਟ ਦੇ ਕੋਲ ਹੈ।
ਅੱਛਾ ਜੀ।
ਹਾਂਜੀ, ਹਾਂ, ਗੇਟ ਦੇ ਨਾਲ ਹੈ। ਸ਼ਿਵ ਜੀ ਦਾ ਮੰਦਿਰ ਹੈ, ਕਾਰਤਿਕ ਸਵਾਮੀ ਦਾ ਮੰਦਿਰ ਹੈ, ਗਣੇਸ਼ ਜੀ ਦਾ ਹੈ, ਨਾਲ ਗੁਰਦੁਆਰਾ ਸਾਹਿਬ ਹੈ।
ਅੱਛਾ ਜੀ।
ਹਾਂਜੀ, ਤੇ ਗੁਰਦੁਆਰਾ ਮੰਦਿਰ ਇਕੱਠਾ ਹੀ ਹੈ।
ਠੀਕ ਹੈ ਜੀ। ਚਲੋ, ਅਸੀਂ ਜਾ ਕੇ ਉੱਥੇ ਦਰਸ਼ਨ ਵੀ ਕਰਾਂਗੇ, ਕਿਉਂਕਿ ਬੜਾ ਮਹਾਨ ਅਸਥਾਨ ਹੈ ਤੇ ਬੜਾ ਮਹਾਨ ਇਤਿਹਾਸ ਹੈ।
ਵਰਲਡ ਦਾ ਸਭ ਤੋਂ ਵੱਡਾ, ਵਰਲਡ ਦੇ ਵਿੱਚ ਫੇਮਸ ਇਹੀ ਆ ਅਚਲ ਸਾਹਿਬ ਗੁਰਦੁਆਰਾ, ਜਿੱਥੇ ਕਿ ਦੇਵੀ ਦੇਵਤੇ, 33 ਕਰੋੜ ਦੇਵੀ ਦੇਵਤੇ ਆਏ ਨੇ ਉੱਥੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਇਸ ਤਰ੍ਹਾਂ।
ਤੇ Guru Nanak ਸਾਹਿਬ ਤਾਂ ਆਪ ਉੱਥੇ ਆਏ ਆ, ਇੱਕ ਪਾਸੇ ਦੇਵਤੇ ਆਏ ਆ ਤੇ ਇੱਕ ਪਾਸੇ ਉਸ ਅਕਾਲ ਪੁਰਖ ਦਾ ਰੂਪ ਹੀ, ਕਿਉਂਕਿ Guru Nanak ਪਾਤਸ਼ਾਹ ਜੀ ਮਹਾਰਾਜ ਨੂੰ ਕਿਹਾ ਜਾਂਦਾ ਹੈ ਕਿ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਹੈ ਨਾ ਜੀ? ਤੇ ਬੜਾ ਧੰਨਵਾਦ ਹੈ ਜੀ ਸਾਰਿਆਂ ਦਾ, ਤੇ ਬੜਾ ਦਿਲ ਖੁਸ਼ ਹੋਇਆ ਮਿਲ ਕੇ ਸਾਰੇ ਬਜ਼ੁਰਗਾਂ ਨੂੰ। ਔਰ ਇਹ ਕੋਈ ਕਮਾਈਆਂ ਹੀ ਕੀਤੀਆਂ ਹੁੰਦੀਆਂ ਨੇ, ਮਾਤਾ ਜੀ ਦੇ ਚਿਹਰਿਆਂ ਤੋਂ ਪਤਾ ਲੱਗਦਾ, ਇਹ ਨਾਮ ਜਪਿਆ ਹੁੰਦਾ ਜਿਨ੍ਹਾਂ ਨੇ। ਇਹਨਾਂ ਸਾਰੇ ਪਰਿਵਾਰਾਂ ਦੇ ਉੱਤੇ ਬਿਪਤਾ ਆਈ, ਬਹੁਤ ਵੱਡੀ ਤਬਾਹੀ ਗੁਰਦਾਸਪੁਰ ਦੇ ਵਿੱਚ ਪਈ, ਖੇਤ ਸਾਰੇ ਤਬਾਹ ਹੋ ਗਏ ਸੀ, ਘਰਾਂ ਦਾ ਬੁਰਾ ਹਾਲ ਸੀ, ਲੇਕਿਨ ਇਹਦੇ ਬਾਵਜੂਦ ਵੀ ਹੌਸਲਾ ਉਸੇ ਤਰੀਕੇ ਦੇ ਨਾਲ ਬੁਲੰਦ ਹੈ। ਤੇ ਤੁਸੀਂ ਕੁਝ ਕਹਿਣਾ ਚਾਹੋਗੇ ਬਾਪੂ ਜੀ ਐਂਡ ਦੇ ਵਿੱਚ?
ਮੈਂ ਬਟਾਲੇ ਤੋਂ ਸਾਹਿਬ ਤੋਂ ਆਇਆ ਜੀ, ਬਟਾਲੇ ਤੋਂ ਹੀ।
ਕਹਿੰਦੇ ਬਟਾਲੇ ਤੋਂ ਆਏ ਆ, ਬਸ ਇੰਨਾ ਹੀ ਬਹੁਤ ਹੈ, ਇੰਨਾ ਹੀ ਬਹੁਤ ਹੈ।
ਇਹ ਇਕੱਲੀ ਸੇਵਾ ਨਹੀਂ ਕਰਨ ਆਏ, ਨਾਲ ਇਹ ਜਿੰਨਾ ਲੰਗਰ ਪਾਣੀ, ਜੋ ਸਬਜ਼ੀਆਂ, ਦਾਲਾਂ, ਇਹ ਸਭ ਮਹਾਂਪੁਰਸ਼ ਬਾਬਾ ਸੁਰਿੰਦਰ ਸਿੰਘ ਜੀ ਵੱਲੋਂ ਆਇਆ। ਇਕੱਲੀ ਸੇਵਾ ਨਹੀਂ ਕਰਨ ਆਏ, ਰਾਸ਼ਨ ਪਾਣੀ ਸਾਰਾ ਆਪਣਾ ਲਿਆਂਦਾ, ਜਿੰਨਾ ਖਰਚਾ, ਜਿੰਨੀ ਮਾਇਆ, ਇਹ ਸੰਗਤਾਂ ਨਾਲ ਡਟ ਕੇ ਸਹਿਯੋਗ ਦੇ ਰਹੀਆਂ ਨੇ। ਤੇ ਹੜ੍ਹਾਂ ਦੇ ਵਿੱਚ ਵੀ ਬਾਬਾ ਜੀ ਨੇ ਬੜਾ ਸਹਿਯੋਗ ਦਿੱਤਾ, ਉੱਥੇ ਰਾਸ਼ਨ ਭੇਜਿਆ, ਹੋਰ ਵੀ ਜਿੰਨੀ ਮਦਦ ਮਾਇਆ ਤੌਰ ਤੇ ਵੀ ਕੀਤੀ ਗਈ ਹੈ, ਬਾਬਾ ਸੁਰਿੰਦਰ ਸਿੰਘ ਹੁਣਾਂ ਨੇ ਉਸ ਏਰੀਏ ਦੇ ਵਿੱਚ ਮਦਦ ਕੀਤੀ ਉਹਨਾਂ ਦੀ।
ਠੀਕ, ਠੀਕ। ਚਲੋ, ਸਾਡੇ ਵੱਲੋਂ ਬਹੁਤ ਪਿਆਰ ਸਤਿਕਾਰ ਮਾਤਾ ਜੀ ਤੇ ਬਜ਼ੁਰਗਾਂ ਦਾ ਸਾਰਾ ਆ। ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ।
ਜਲ ਪਾਣੀ ਛਕ ਕੇ ਜਾਣਾ।
ਬਿਨਾਂ ਨਹੀਂ ਜਾਣਾ ਹੁਣ ਤੁਸੀਂ।
ਚਾਹ ਪਾਣੀ।
ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।